ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲੇ ਜੀ ਇੱਕ ਅੱਜ ਦੂਜੇ ਸੂਏ ਝੋਟੀ ਤਾਜੀ ਸੂਈ ਵੀ ਸੇਲ ਹੈ ਜੀ। ਪੰਜ ਛੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਅਤੇ ਦੁੱਧ ਇਸ ਟਾਈਮ 'ਤੇ ਦਸ ਲੀਟਰ ਤਿਆਰ ਹੈ ਜੀ। ਬੈਠਕਦਾਰ ਝੋਟੀ ਹੈ ਜੀ, ਬਹੁਤ ਸੋਹਣੀ ਆ, ਸਿੰਗ ਸੁੰਗ ਦੀ ਬਹੁਤ ਸੋਹਣੀ ਆ, ਥਣ ਲੇਵੇ ਦੀ ਬਹੁਤ ਸਾਫ਼ ਹੈ ਜੀ। ਦੂਜਾ ਸੂਆ ਬਾਈ ਇਹਦਾ, ਦੁੱਧ ਦਸ ਲੀਟਰ ਤਿਆਰ ਹੈ ਜੀ, ਬਾਰਾਂ ਤੇਰਾਂ ਲੀਟਰ ਦੁੱਧ ਪਾ ਦੂਗੀ ਬਾਈ ਇਹ। ਪਿੰਡ ਰਾਉਕੇ ਕਲਾਂ, ਮੋਬਾਇਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਸੰਪਰਕ ਕਰ ਲਿਓ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ। mohra ਨਸਲ ਚ ਆਉਂਦੀ ਹੈ ਝੋਟੀ, ਦੂਜਾ ਸੂਆ। ਮੁੱਲ ਇਹਦਾ ਬਾਈ ਪਚਾਨਵੇਂ ਹਜ਼ਾਰ ਹੈ ਜੀ, ਬਾਕੀ ਬਾਅਦ ਘਾਟ ਹੋ ਜੂਗੀ ਜੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਸੰਪਰਕ ਕਰ ਲਿਓ ਜੀ।